ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। YouTube family ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ, ਤੰਦਰੁਸਤੀ ਦੇਵੇ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਦੀ ਕਮਾਈ 'ਚ ਵਾਧੇ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ ਜੀ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹਿਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸਭ ਨੂੰ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਕਮਾਈ 'ਚ ਵਾਧੇ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਮੇਰੇ ਭੈਣਾਂ ਨੂੰ ਤੰਦਰੁਸਤੀ ਦਿਓ ਜੀ ਪਰਮਾਤਮਾ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਿਓ ਜੀ ਇਹ ਭੈਣਾਂ ਤੇ, ਮਾਤਾਵਾਂ ਤੇ, ਬੱਚਿਆਂ ਤੇ, ਵੀਰਾਂ ਤੇ, ਬਜ਼ੁਰਗਾਂ ਤੇ, ਸਾਰਿਆਂ ਨੂੰ ਤੰਦਰੁਸਤੀ ਦਿਓ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ। ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਹੜ੍ਹਾਂ ਸੰਬੰਧੀ। ਅੱਜ ਮੈਂ ਤੜਕੇ ਖਬਰਾਂ ਸੁਣੀਆਂ, ਉਹ ਦੱਸਦੇ ਐ ਖਬਰਾਂ ਦੇ ਵਿੱਚ ਭਾਖੜਾ ਡੈਮ ਦਾ ਪਾਣੀ ਉਤਰ ਗਿਆ, ਪਿੱਛੋਂ ਵੀ ਪਾਣੀ ਘਟ ਗਿਆ। ਪਰਮਾਤਮਾ ਪੰਜਾਬ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਪ੍ਰਸ਼ਾਸਨ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੇ ਇਹਨਾਂ ਤੇ ਵੀ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ ਭੈਣ ਭਰਾਵਾਂ ਤੇ। ਮੇਰੇ ਪ੍ਰਸ਼ਾਸਨ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਸੱਚੇ ਪਾਤਸ਼ਾਹ ਜੀਓ। ਬਹੁਤ ਬਹੁਤ ਧੰਨਵਾਦ ਹੈ ਪ੍ਰਸ਼ਾਸਨ ਦਾ ਜੀ, ਜਿਨ੍ਹਾਂ ਨੇ ਉਹ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਭੈਣਾਂ ਭਰਾਵਾਂ ਦੀ ਮਦਦ ਕੀਤੀ ਹੈ। ਸੋ ਸਾਰੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ, ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ। ਨੌਜਵਾਨਾਂ ਦਾ ਧੰਨਵਾਦ। ਪਰਮਾਤਮਾ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ। ਆਪਾਂ ਗੱਲ ਕਰਦੇ ਹਾਂ ਜੀ, ਜਿਵੇਂ ਵਿਚਾਰੇ ਹੁਣ ਬੇਘਰੋ ਹੋਏ ਬੈਠੇ ਆ ਨਾ, ਪਸ਼ੂ ਢਾਂਡਾ ਵੀ ਉਹਨਾਂ ਦਾ ਚਲਿਆ ਗਿਆ, ਉਹਨਾਂ ਦੇ ਜੋ ਵੀ ਫਸਲਾਂ ਦਾ ਬਹੁਤ ਨੁਕਸਾਨ ਹੋ ਗਿਆ ਵਿਚਾਰੇ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ ਸਾਰਿਆਂ ਨੂੰ। ਹੁਣ ਵੇਖੋ ਭਰਾਵੋ, ਜੋ ਵੀ ਬੰਦਾ ਆਪਦਾ ਦਾਨ ਕਰਦਾ ਹੈ, ਵੱਧ ਚੜ੍ਹ ਕੇ ਦਾਨ ਕਰਨਾ ਚਾਹੀਦਾ ਜੀ। ਇਹ ਨਹੀਂ ਵੀ ਆਪਾਂ ਵੀ ਕਿਸੇ ਤੋਂ ਪਿੱਛੇ ਰਹੀਏ।
ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਗੱਲ ਕਰਦੇ ਹਾਂ ਆਪਾਂ ਵੀ ਜਿਵੇਂ ਕਿਸੇ ਦੇ ਭੈਣ ਭਾਈ ਦੇ ਭੀੜ ਪੈਂਦੀ ਹੈ ਨਾ, ਆਪਣਾ ਹੱਕ ਬਣਦਾ ਉਸ ਦਾ ਸਾਥ ਦੇਣਾ, ਚਾਹੇ ਉਹ ਕਿਵੇਂ ਵੀ। ਆਪਾਂ ਇਹ ਨਹੀਂ ਸੋਚਦੇ, ਆਪਾਂ ਤਾਂ ਪਰਮਾਤਮਾ ਵੱਲੋਂ ਲਾਈ ਡਿਊਟੀ, ਉਹਨਾਂ ਦਾ ਆਸਰਾ ਤੱਕਦਾ। ਮੇਰੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜੇ ਭੈਣ ਭਰਾ ਉੱਥੇ ਰਾਸ਼ਨ ਲੈ ਕੇ ਗਏ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆਪਾਂ ਤਾਂ ਜਿਹੜੇ ਭੈਣ ਭਰਾ ਮਦਦ ਚਾਹੁੰਦੇ ਆ, ਕਰਦੇ ਆ, ਹੈ ਨਾ, ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਸਾਡੀ ਮਦਦ ਕਰੋ, ਉਹ ਮਦਦ ਕਰਦੇ ਆ, ਸਾਡਾ ਹੱਕ ਬਣਦਾ ਉਹਨਾਂ ਪ੍ਰਤੀ ਅਰਦਾਸ ਬੇਨਤੀ ਕਰਦਾ, ਸੱਚਾ ਪਾਤਸ਼ਾਹ ਇਹਨਾਂ ਦੀ ਕਮਾਈ 'ਚ ਵਾਧੇ ਕਰੀ, ਨਾਲੇ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੋ ਜੀ, ਹੈ ਨਾ। ਜੇ ਆਪਾਂ ਕਿਸੇ ਭੈਣ ਭਰਾ ਨੇ ਆਪਣੀ ਮਦਦ ਕੀਤੀ ਹੈ, ਉਹਦੇ ਵਾਸਤੇ ਆਪਾਂ ਨੂੰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਇਹ ਨਹੀਂ ਹੁੰਦਾ ਵੀ ਆਪਾਂ ਹੁਣ ਵੇਖੋ ਪਾਂਡਾ ਆਉਂਦਾ ਕੋਈ, ਹੈ ਨਾ, ਉਹਨੂੰ ਆਪਾਂ ਪੁੱਛਦੇ ਨਹੀਂ ਵੀ ਤੂੰ ਕਿੱਥੋਂ ਆ, ਕਿੱਥੋਂ ਨਹੀਂ ਆ। ਚਾਰ ਗੱਲਾਂ ਕਰਕੇ ਉਹ ਆਟੇ ਦੀ ਕੌਲੀ ਪਵਾ ਕੇ ਗਾਂਹ ਪੈਂਦਾ। ਜੇ ਆਟੇ ਦੀ ਕੌਲੀ ਇੱਕ ਇੱਕ ਘਰ ਪਾਵੇ ਤਾਂ ਮੈਨੂੰ ਪਤਾ ਵੀ ਉਹਦੀ ਪਿੰਡ ਦੇ ਵਿੱਚੋਂ ਬੋਰੀ ਭਰ ਜਾਂਦੀ ਹੈ। ਭਰਦੀ ਹੈ ਕਿ ਨਹੀਂ ਭਰਦੀ? ਕਈ ਵਾਰੀ ਭੈਣ ਭਰਾ ਸਾਡੇ ਨੌਜਵਾਨ ਬਾਹਰ ਅੰਦਰ ਕੰਮ ਧੰਦੇ ਹੁੰਦੇ ਆ, ਇਕੱਲੀਆਂ ਮਾਈਆਂ ਭੈਣਾਂ ਹੁੰਦੀਆਂ ਅਤੇ ਉਹਨਾਂ ਨੂੰ ਵਹਿਮਾਂ ਦੇ ਵਿੱਚ ਪਾ ਕੇ, ਹੈ ਨਾ, ਅਤੇ ਉਹਨਾਂ ਨੂੰ ਠੱਗਣ ਦੀ ਕੋਸ਼ਿਸ਼ ਵੀ ਕਈ ਕਰਦੇ ਆ। ਪਰਮਾਤਮਾ ਤੋਂ ਵੱਡੀ ਚੀਜ਼ ਨਹੀਂ ਵੀਰੋ ਕੋਈ ਵੀ, ਜਿੱਥੇ ਮਰਜ਼ੀ ਭੱਜ ਲਓ। ਜੋ ਦੇਣਾ, ਜੋ ਲਿਖਿਆ, ਜੋ ਕਰਮਾਂ ਦੇ ਵਿੱਚ ਲਿਖਿਆ, ਤੁਹਾਨੂੰ ਉਹੀ ਮਿਲਣਾ, ਜਿੱਥੇ ਮਰਜ਼ੀ ਜਾਓ। ਸੋ ਇਸ ਤਰ੍ਹਾਂ ਕਰਕੇ ਪਰਮਾਤਮਾ ਦਾ ਦਿੱਤਾ ਹੋਇਆ ਸਭ ਦੇ ਘਰੇ ਬਹੁਤ ਕੁਛ ਹੈ ਵੀਰੋ। ਇਹ ਨਾ ਸੋਚਿਆ ਕਰੋ, ਹਾਂ ਅੱਜ ਮੁਸੀਬਤ ਪਈ ਹੈ, ਆਪਾਂ ਨੂੰ ਦਾਨ ਕਰਨ ਤੋਂ ਕੋਈ ਗੁਰੇਜ਼ ਨਹੀਂ ਗਾ। ਆਹ ਜਿਹੜੇ ਲੋਟੂ ਟੋਲੇ ਜਿਹੇ ਫਿਰਦੇ ਆ, ਚੋਲੇ ਪਾਈ, ਨਾਲੇ ਹੱਥ 'ਚ ਮਾਲਾ ਲਈ ਫਿਰਦੇ ਆ, ਗਲਾਂ 'ਚ ਗਾਨੀਆਂ ਦਿੱਤਾ, ਤਿਲਕ ਲਾਏ ਹੋਏ ਆ, ਅਤੇ ਉਹ ਪਾਂਡੇ ਬਣ ਕੇ ਪਿੰਡ ਦੇ ਵਿੱਚ ਆ ਜਾਂਦੇ ਆ ਅਤੇ ਉਹ ਆਪਦਾ ਭਵਿੱਖ ਦੱਸਦੇ ਵੀ ਤੁਹਾਡਾ ਇਹ ਆ, ਤੁਹਾਡੇ ਘਰ ਵਾਲੇ ਨੂੰ ਐਂ ਹੋ ਜਾਣਾ, ਤੁਹਾਡੇ ਪੁੱਤਰ ਨੂੰ ਐਂ ਹੋ ਜਾਣਾ, ਤੁਹਾਨੂੰ ਐਂ ਹੋ ਜਾਣਾ। ਉਹ ਜੇ ਤਾਂ ਉਹ ਜਿਹੀ ਮਾਈ ਹੋਈ ਘਬਰਾਉਣ ਵਾਲੀ, ਉਹਨੇ ਕਹਿਣਾ ਲੈ ਬਾਬਾ ਮੈਨੂੰ ਭਾਵੇਂ ਕਿਸੇ ਤੋਂ ਫੜ ਕੇ ਨਾ ਲਿਆਉਣੇ ਪੈਣ ਪੈਸੇ ਅਤੇ ਤੁਸੀਂ ਇਲਾਜ ਕਰ ਦਿਓ। ਇਲਾਜ ਉਹਨਾਂ ਕੋਲ ਕੀ ਹੁੰਦਾ? ਇੱਕ ਮੇਖ ਹੁੰਦੀ ਹੈ, ਧਾਗਾ ਥੋਥੋਂ ਲੈ ਲੈਣਾ, ਮੇਖਾਂ ਥੋਥੋਂ ਲੈ ਲੈਣੀਆਂ, ਉਹਦੇ ਨਾਲ ਬੰਨ੍ਹ ਕੇ ਕਹੂਗਾ ਸੂਏ 'ਚ ਸਿੱਟ ਆਓ। ਜੇ ਮੰਨ ਲਾ ਆਪਾਂ 1000 ਬਣ ਗਿਆ ਤਾਂ ਦਿਹਾੜੀ ਬਣ ਗਈ। ਫਰਕ ਇਹ ਨਾ ਮੇਖਾਂ ਅਤੇ ਧਾਗੇ ਨਾਲ ਫਰਕ ਨਹੀਂ ਪੈਣਾ। ਜਿੱਥੇ ਮਰਜ਼ੀ ਜਾ ਵੜੋ, ਜਿੱਥੇ ਮਰਜ਼ੀ ਭੱਜ ਲਓ, ਉਸ ਮਾਲਕ ਦੀ ਰਜ਼ਾ ਤੋਂ ਬਗੈਰ ਕਿਤੇ ਵੀ ਪੱਤਾ ਨਹੀਂ ਝੁਲਦਾ। ਝੁਲਦਾ ਕਿਤੇ ਪੱਤਾ?
ਜਿਹਨੇ ਸਾਡੀ ਮਦਦ ਕਰਨੀ ਹੈ, ਜਿਹਨੇ ਪਰਮਾਤਮਾ ਨੇ ਸਾਨੂੰ ਆਸਰਾ ਦੇਣਾ, ਜਿਹਦੀ ਓਟ ਨਾਲ ਅਸੀਂ ਗਾਂਹ ਚੱਲਣਾ, ਅਸੀਂ ਉਹਨੂੰ ਪਿਛਾਂਹ ਸੁੱਟਿਆ ਹੋਇਆ ਤੇ ਪਖੰਡੀਆਂ ਦੇ ਦੁਆਲੇ ਅਸੀਂ ਉਹ ਭੱਜੇ ਫਿਰਦੇ। ਤੇ ਜੇ ਕੋਈ ਆਪਾਂ ਗੁਰੂ ਘਰ ਦੇ ਵਿੱਚ ਜਾਈਏ, ਅਰਦਾਸ ਬੇਨਤੀ ਕਰੀਏ ਪਰਮਾਤਮਾ ਅੱਗੇ ਵੀ ਸੱਚਾ ਪਾਤਸ਼ਾਹ, ਭਾਵੇਂ ਬਾਹਰ ਖੜ੍ਹੇ ਅਰਦਾਸ ਕਰਦੇ ਨਾ, ਤੁਹਾਡੀ ਤਾਂ ਵੀ ਪ੍ਰਵਾਨ ਹੈ। ਕਿਤੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਤੋਂ ਕਿਸੇ ਨੂੰ ਮਨਾਹੀ ਕੀਤੀ ਹੈ? ਇਹ ਮਾਲਕ ਦਾ ਦਰ ਹੈ, ਖੁੱਲ੍ਹੇ ਦਰਵਾਜ਼ੇ ਹੈ। ਜੇ ਕਿਸੇ ਪਾਂਡੇ ਕੋਲੇ ਜਾਓਗੇ, ਉਹ ਤੁਹਾਨੂੰ ਪਹਿਲਾਂ ਫੋਨ ਕਰਨਾ ਪਊਗਾ, ਉਹ ਜੀ ਫਲਾਨੇ ਟਾਈਮ ਉਹ ਮਿਲਣਗੇ, ਇਸ ਟਾਈਮ ਤਾਂ ਉਹ ਮਿਲ ਨਹੀਂ ਸਕਦੇ ਅਤੇ ਤੁਸੀਂ ਬਾਅਦ 'ਚ ਆਇਓ। ਉਹਨਾਂ ਨੂੰ ਘਰ ਅਸੀਂ ਲੁਟਾ ਲੈਂਦੇ ਹਾਂ, ਘਰ ਬਾਰ ਸਾਰਾ ਮੁੱਦਾ ਉਹਨਾਂ ਦੇ ਕਰਦੇ ਨੇ। ਲਾ ਲਾ ਬਈ ਬਾਬਾ ਕਰਨੀ ਵਾਲਾ ਬਾਬਾ ਸਾਰਾ ਕੁਝ ਦੱਸਤਾ। ਲੜਾਈ ਝਗੜਾ ਕਿਹਦੇ ਘਰੇ ਨਹੀਂ, ਗੁੱਸੇ ਮਸਾਲੇ ਕਿਹਦੇ ਘਰੇ ਨਹੀਂ, ਥੋੜ੍ਹਾ ਬਹੁਤਾ ਇਹ ਤਾਂ ਵੀਰੋ ਚੱਲਦਾ ਰਹਿਣਾ। ਦੋ ਦੋ ਭਾਂਡੇ ਤਾਂ ਖੜਕਦੇ ਹੀ ਰਹਿਣੇ ਆ ਮਰਦੇ ਦਮ ਤੱਕ। ਸੋ ਆਪਾਂ ਪਹਿਲਾਂ ਕੀ ਕਰਦੇ ਹਾਂ, ਆਪਾਂ ਆਪਦੇ ਤੋਂ ਝਾਤੀ ਮਾਰ ਦਈਏ, ਆਪਦੇ ਵੱਲੀ ਵੇਖੀਏ ਵੀ ਸਾਡੇ ਕਿੱਦਾਂ ਦਾ ਰੁਜ਼ਗਾਰ ਹੈ, ਕਿੱਦਾਂ ਸਾਡਾ ਸੁਭਾਅ, ਕਿੱਦਾਂ ਸਾਡੇ ਪਰਿਵਾਰਕ ਮੈਂਬਰਾਂ ਦਾ ਸੁਭਾਅ। ਹੁਣ ਜੇ ਮੰਨ ਲਓ ਆਪਾਂ ਕਿਸੇ ਦੇ ਘਰੇ ਕੋਈ ਚੀਜ਼ ਲੈਣ ਜਾਣਾ ਜਾਂ ਚੀਜ਼ ਦੇਣ ਜਾਣਾ, ਉਸ ਭਰਾ ਦਾ ਵੀ ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ ਵੀ ਲੈ ਭਰਾਵਾ, ਤੂੰ ਮੇਰੇ ਔਖੇ ਵੇਲੇ ਖੜ੍ਹਾ, ਪਰਮਾਤਮਾ ਤੈਨੂੰ ਤੰਦਰੁਸਤੀ ਦੇਵੇ। ਇਹ ਜਿਹੀਆਂ ਗੱਲਾਂ ਤਾਂ ਅਸੀਂ ਕਰ ਹੀ ਨਹੀਂ ਰਹੇ। ਅਸੀਂ ਤਾਂ ਇੱਕ ਦੂਜੇ ਨੂੰ ਬਸ ਲੜਾਉਣ ਦੀ ਕੋਸ਼ਿਸ਼ ਕਰਨੀ ਹੈ ਵੀ ਆਹ ਆਏ ਆ, ਆਹ ਆਏ ਆ ਜੀ, ਉਹ ਫਲਾਨਾ ਆਏ ਆ, ਢਿੱਕੜਾ ਆਏ ਆ, ਸਾਰੀ ਦਿਹਾੜੀ ਸਾਡਾ ਆਹੀ ਲੰਘ ਜਾਂਦਾ। ਕਿਸੇ ਡਾਕਟਰ ਕੋਲੇ ਜਾਈਏ ਨਾ, ਉਹ ਡਾਕਟਰ ਪਹਿਲਾਂ ਆਪਦੀ ਟ੍ਰੀਟਮੈਂਟ ਦਵਾਈ ਦੇਊਗਾ। ਜੇ ਕਿਸੇ ਦੂਜੇ ਡਾਕਟਰ ਕੋਲੇ ਜਾਵਾਂਗੇ, ਉਹ ਆਪਦੀ ਰਿਪੋਰਟ ਜ਼ਰੂਰ ਮੰਗੇਗਾ ਵੀ ਹੁਣ ਤੱਕ ਪਿੱਛੋਂ ਤੱਕ ਇਹਨੂੰ ਕੀ ਹੋਇਆ, ਕੀ ਨਹੀਂ ਹੈ। ਜੇ ਕਿਸੇ ਡਾਕਟਰ ਦੀ ਗਾਂਹ ਦੀ ਗਾਂਹ ਰਿਪੋਰਟ ਵਿਖਾਈਏ, ਉਹ ਕਦੇ ਵੀ ਰਿਪੋਰਟ ਨਹੀਂ ਮੰਨੇਗਾ, ਉਹ ਕਹੂਗਾ ਵੀ ਰਿਪੋਰਟ ਆਪਦੀ ਨਵੀਂ ਬਣਾ ਕੇ ਲਿਆਓ। ਦੂਸਰੀ ਗੱਲ ਇਹ ਹੈ ਜੀ, ਜਿਵੇਂ ਮੰਨ ਲਓ ਆਪਾਂ ਕੋਈ ਕਿਸੇ ਪ੍ਰਤੀ ਚੀਜ਼ ਮੰਗਾਉਣੀ ਆ, ਆਪਾਂ ਨੂੰ ਇਹ ਵੀ ਪਤਾ ਲੱਗਦਾ ਕਿ ਆਪਣੇ ਮਨਾਂ ਦੇ ਵਿੱਚ ਇਹ ਵੀ ਨਿਗਾਸ ਪੈ ਜਾਂਦੀ, ਯਾਰ ਆਪਾਂ ਇਹਨੂੰ ਪੈਸੇ ਫੜਾਏ, ਪਤਾ ਨਹੀਂ ਇਹ ਕਿੰਨੇ ਕੁ ਦੀ ਚੀਜ਼ ਲਿਆਉਂਦੇ। ਇਸ ਵਿਸ਼ੇ 'ਤੇ ਵੀ ਰੁਜ਼ਗਾਰ ਖੜ੍ਹਦਾ। ਕਿਉਂ ਅਗਲੇ ਦੇ ਸਾਡੇ ਆਪਣੇ ਆਪਣੇ 'ਚ ਜਿਹੜੀ ਹੈ ਸਹਿਣਸ਼ੀਲਤਾ ਉਹ ਖਤਮ ਹੁੰਦੀ ਜਾਂਦੀ ਹੈ, ਯਕੀਨ ਖਤਮ ਹੁੰਦਾ ਜਾਂਦਾ, ਅਤੇ ਫਿਰ ਆਪਾਂ ਸੁੱਖ ਵੀ ਕਿੱਥੋਂ ਭਾਲਦੇ। ਪ੍ਰਸ਼ਾਸਨ ਦੀ ਗੱਲ ਮੈਂ ਤਾਂ ਕਰ ਰਿਹਾ ਨਾ, ਮੈਂ ਖਬਰ ਵੇਖੀ ਸੀ ਬਹੁਤ, ਮੈਨੂੰ ਹੁਣ ਹੋ ਸਕਦਾ ਵਿੱਚ ਹੋਵੇ, ਹੁਣ ਵੀ ਹੋਵੇ। ਉਹ ਨਾ ਦੂਜਾ ਵੀ ਜਦੋਂ ਹੁਣ ਸੁਬਾਹ ਤੋਂ ਲੱਗਦੇ ਉਹ, ਹੈ ਨਾ, ਸੁਬਾਹ ਤੋਂ ਡਿਊਟੀਆਂ ਤੇ ਆ ਜਾਂਦੇ ਆ। ਹਰੇਕ ਅਫਸਰ ਦਾ, ਹਰੇਕ ਉੱਥੇ ਟ੍ਰੈਫਿਕ ਮੁਲਾਜ਼ਮ ਦਾ, ਹਰੇਕ ਦਾ ਇਹੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਿਆਨ ਹੈ, ਹੌਲੀ ਚੱਲੋ, ਦਾਰੂ ਪੀ ਕੇ ਗੱਡੀ ਨਾ ਚਲਾਓ, ਕਾਗਜ਼ ਪੱਤਰ ਪੂਰੇ ਰੱਖੋ, ਆਪਦੇ ਬੱਚਿਆਂ ਦੀ ਸੁਰੱਖਿਆ ਰੱਖੋ, ਤੁਸੀਂ ਆਪ ਸੁਰੱਖਿਅਤ ਰਹੋ, ਆਪ ਤੁਸੀਂ ਹੌਲੀ ਹੌਲੀ ਵਹੀਕਲ ਨੂੰ ਚਲਾਓ, ਕਿਤੇ ਕੋਈ ਸੁਖਾਵੀਂ ਘਟਨਾ ਨਾ ਵਾਪਰ ਜੇ। ਅਸੀਂ ਕੀ ਕਰਦੇ ਹਾਂ, ਜੇ ਕਿਸੇ ਨੇ ਰੋਕ ਲਿਆ ਆਪਾਂ ਨੂੰ, ਜੇ ਆਪਾਂ ਪਿੱਛੋਂ ਤੇਜ਼ ਆ ਰਹੇ ਹਾਂ ਜਾਂ ਆਪਣੇ ਹੈੱਡਫੋਨ ਕੰਨਾਂ ਦੇ ਵਿੱਚ ਪਾਏ ਹੈ, ਅਸੀਂ ਇਹ ਕਸੂਰਦਾਰ ਨਹੀਂ ਮੰਨਣਾ। ਕਿਉਂ ਅਸੀਂ ਕਸੂਰ, ਅਸੀਂ ਤਾਂ ਦੂਜੇ 'ਤੇ ਚਿੱਕੜ ਸੁੱਟ ਦੇਣਾ। ਉਹਨੇ ਰੋਕ ਲਿਆ, ਹਾਂ ਬਈ ਤੇਰੇ ਕੰਨਾਂ 'ਚ ਹੈੱਡਫੋਨ ਪਾਏ, ਨਾ ਤੈਨੂੰ ਅੱਗੇ ਨਾ ਤੈਨੂੰ ਪਿੱਛੇ ਕੁਛ ਦੀਂਹਦਾ, ਨਾ ਪਿਛਲੇ ਨੂੰ ਦੀਂਹਦਾ ਨਾ ਅਗਲੇ ਨੂੰ ਦੀਂਹਦਾ। ਹੁਣ ਤੂੰ ਜਦੋਂ ਹੈੱਡਫੋਨ ਪਾ ਲਏ ਕੰਨਾਂ 'ਚ, ਤੂੰ ਤਾਂ ਆਪਦੇ ਗਾਣਿਆਂ ਦੀ ਲੋਰ 'ਚ ਤੁਰਿਆ ਆਉਣਾ, ਅਤੇ ਵੀ ਜਿਹੜਾ ਪਿੱਛੇ ਜਾਂਦਾ ਅਤੇ ਉਹ ਜਦੋਂ ਤੂੰ ਉਹਦੇ ਮੂਹਰੇ ਹੋਏਗਾ ਤੂੰ ਮੂਹਰੇ ਨਾ ਥੱਲੇ ਨਾ ਆਏਗਾ। ਬਥੇਰਾ ਕੁਝ ਸਮਝਾਉਂਦੇ ਆ, ਪਰ ਅਸੀਂ ਕੀ ਕਰਦੇ ਹਾਂ, ਜੇ ਕੋਈ ਭੈਣ ਭਰਾ ਪੁਲਿਸ ਮੁਲਾਜ਼ਮ ਹੈ ਜਾਂ ਕੋਈ ਬਾਂਹ ਫੜ ਕੇ ਕਿਸੇ ਬਜ਼ੁਰਗ ਨੂੰ ਪਾਰ ਲੰਘਾਉਂਦਾ ਸੜਕ, ਲਓ ਵੇਖੋ ਜੀ, ਉਹ ਵੇਖੋ ਐਡੇ ਬਜ਼ੁਰਗ ਦਾ ਕੀ ਕਸੂਰ ਹੈ, ਪੁਲਿਸ ਵਾਲਾ ਹੱਥ ਫੜ ਕੇ ਅਤੇ ਉਹਨੂੰ ਫੜ ਕੇ ਅਤੇ ਅੰਦਰ ਕਰੀ ਜਾਂਦਾ। ਉਹ ਸਾਡੀਆਂ ਆਹ ਸਕੀਮਾਂ ਚੱਲਦੀਆਂ। ਪ੍ਰਸ਼ਾਸਨ ਵੀ ਕੀ ਕਰੇ, ਕਿਉਂ ਕਰੇ ਇਹਨਾਂ ਨੇ ਗੱਲਾਂ 'ਤੇ ਗੌਰ, ਵੀ ਜਦੋਂ ਇਹ ਆਖੇ ਨਹੀਂ ਲੱਗਦੇ, ਆਪਾਂ ਆਖੇ ਤਾਂ ਆਪਾਂ ਆਪਦੇ ਘਰਦਿਆਂ ਦੇ ਨਹੀਂ ਲੱਗਦੇ ਅਤੇ ਉਹਨਾਂ ਨੇ ਤਾਂ ਕੀ ਵਿਚਾਰਿਆਂ ਨੇ ਕਰਨਾ। ਉਹ ਇਹੀ ਸਮਝਾਉਂਦੇ ਆ ਵੀ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਖੁਸ਼ ਰਹੋ, ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਰਹੋ। ਅਸੀਂ ਇਹ ਚੀਜ਼ਾਂ ਨੂੰ ਗਿਣਦੇ ਨਹੀਂ, ਅਸੀਂ ਹੋਰ ਉਲਟ ਪਾਸੇ ਲੈ ਜਾਂਦੇ। ਜੇ ਤੁਸੀਂ ਸਹੀ ਹੈ ਨਾ ਤਾਂ ਪ੍ਰਸ਼ਾਸਨ ਸਹੀ ਹੈ, ਜੇ ਆਪਾਂ ਗਲਤ ਹੈ ਤਾਂ ਪ੍ਰਸ਼ਾਸਨ ਵੀ ਟੇਢਾ ਚੱਲੂਗਾ। ਕਿਉਂ ਉਹਦੀ ਜਿਹੜੀ ਕਹੇ ਤੋਂ ਆਪਾਂ ਉਹਨਾਂ ਦੀ ਚੀਜ਼ਾਂ ਦੀ ਪਾਲਣਾ ਨਹੀਂ ਕਰਦੇ। ਕਿੰਨੇ ਕੁ ਵਾਰੀ ਸਮਝਾਈ ਚੱਲੂਗਾ। ਸੋ ਵੀਰੋ, ਆਪਾਂ ਨੂੰ ਪ੍ਰਸ਼ਾਸਨ ਦੀ ਕਹੀ ਵੀ ਮੰਨਣੀ ਪੈਣੀ ਹੈ। ਇਹ ਪ੍ਰਸ਼ਾਸਨ ਦੀ ਕਹੀ ਨਾ ਅਤੇ ਸਿਆਣਿਆਂ ਦੀ ਕਹੀ ਇੱਕ ਬਰਾਬਰ ਹੈ। ਆਪਾਂ ਗੱਲਾਂ ਹੀ ਹੋਰ ਪਾਸੇ ਲੈ ਜਾਂਦੇ। ਨਹੀਂ ਜੀ ਉਹ ਫਲਾਨਾ ਅਫਸਰ ਆਇਆ, ਫਲਾਨਾ ਅਫਸਰ, ਕੋਈ ਅਫਸਰ ਮਾੜਾ ਨਹੀਂ ਬਾਈ, ਇਹ ਸਭ ਝੂਠ ਹੈ, ਗੱਲਾਂ ਸਭ ਬੇਬੁਨਿਆਦ ਹੈ। ਜਦੋਂ ਬੰਦਾ ਵਿਚੋਲਾ ਪਾ ਕੇ ਜਾਂਦਾ, ਉਦੋਂ ਅਫਸਰ ਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਕਾਣ ਹੈ, ਕਾਣਾ ਇਹ ਕਿਸੇ ਗੱਲੋਂ, ਜਿਹੜਾ ਇਹ ਆ ਇੱਕ ਸਿਫਾਰਸ਼ੀ ਬੰਦਾ ਲਿਆ ਹੈ। ਤੁਸੀਂ ਆਪਾਂ ਸਿੱਧੇ ਅਫਸਰ ਕੋਲੇ ਜਾ ਵੜੋ ਜੀ, ਆਹ ਗੱਲ ਆਹ ਬਾਤ ਹੈ ਵੀ ਬੱਚਿਆਂ ਵਾਲਿਓ ਇੰਨਾ ਕੁ ਕੁਛ ਸਾਥੋਂ ਗਲਤੀ ਹੋਈ ਹੈ, ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ, ਇਸ ਤੋਂ ਬਾਅਦ ਅੱਗੇ ਕੋਈ ਗਲਤੀ ਨਹੀਂ ਹੋਏਗੀ, ਅਤੇ ਬਸ ਗੱਲ ਤਾਂ ਇੰਨੀ ਹੈ। ਉਹਨਾਂ ਨੇ ਤੁਹਾਨੂੰ ਡਾਂਗ ਨਹੀਂ ਮਾਰਨੀ, ਕੁਛ ਉਸ ਅੰਦਰ ਨਹੀਂ ਕਰਨਾ, ਤੁਹਾਨੂੰ ਕੋਈ ਗਾਲ ਦੁੱਪੜ ਨਹੀਂ ਦੇਣਾ, ਸਾਰਾ ਕੁਛ ਉਹਨਾਂ ਨੇ ਤੁਹਾਨੂੰ ਸਮਝਾ ਦੇਣਾ। ਠੀਕ ਹੈ ਬਈ, ਕੋਈ ਅਫਸਰ ਨਹੀਂ ਮਾੜਾ, ਐਵੇਂ ਐਵੇਂ ਕਹੀ ਜਾਵੇ, ਕਹਿਣ ਨੂੰ ਤਾਂ ਕੋਈ ਕਹੀ ਜਾਵੇ। ਅਸੀਂ ਆਪ ਖੁਦ ਜਾਂਦੇ ਹਾਂ, ਅਸੀਂ ਅਫਸਰਾਂ ਦੇ ਮੱਥੇ ਵੀ ਲੱਗੇ ਆ, ਇਹ ਨਹੀਂ ਗੱਲ, ਅਫਸਰਾਂ ਦੇ ਕੋਲੇ ਵੀ ਗਏ ਕੇ ਗੱਲਾਂ ਕੀਤੀਆਂ, ਪਰ ਉਹ ਜਿੰਨਾ ਗਿਆਨ ਉਹਨਾਂ ਤੋਂ ਮਿਲਦਾ, ਉਨਾ ਗਿਆਨ ਕਿਤੋਂ ਵੀ ਨਹੀਂ ਮਿਲਦਾ। ਠੀਕ ਹੈ, ਉਹ ਬੰਦੇ ਦੀ ਕੰਡੀਸ਼ਨ ਵੇਖ ਕੇ ਰੋਕਦੇ ਆ, ਉਹ ਬੰਦੇ ਦੀ ਆਦਤਾਂ ਤੋਂ ਰੋਕਦੇ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਬੰਦਾ ਇਹ ਇਹੋ ਜਿਹਾ।
ਸੋ ਵੀਰੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਜਿੰਨੇ ਭੈਣ ਭਰਾਵਾਂ ਨੇ ਹੜ੍ਹ ਪੀੜਤਾਂ ਲਈ ਕਿੰਨਾ ਅੱਟੀ ਜੋਟੀ ਦਾ ਜ਼ੋਰ ਲਾਤਾ ਸੇਵਾ ਦੇ ਵਿੱਚ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ। ਮੇਰੀਆਂ ਭੈਣਾਂ ਨੂੰ ਤੰਦਰੁਸਤੀ ਦੇਵੇ, ਮੇਰੇ ਵੀਰਾਂ ਨੂੰ ਤੰਦਰੁਸਤੀ ਦੇਵੇ, ਮੇਰੇ ਸਾਰੇ ਸਾਡੇ ਆਪਦੇ ਹੀ ਭੈਣ ਭਰਾ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫੇਰ ਮਿਲਾਂਗੇ। ਤਦ ਤੱਕ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।